ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਦੋਵੇਂ ਜਣੇ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੀਂਹ ਪਿਆ ਸੀਗਾ ਸਵੇਰੇ ਸਵੇਰੇ ਤੇ ਬਹੁਤ ਵਧੀਆ ਮੌਸਮ ਜਿਹੜਾ ਹੋਇਆ ਵਾ, ਤੇ ਅਸੀਂ ਸੋਚਿਆ ਕਿ ਚਲੋ ਨਾਲੇ ਤੇ ਮੌਸਮ ਇੰਜੋਏ ਕਰਦੇ ਹਾਂ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ।
ਫੇਰ ਆ ਫੇਰ ਤੋਂ ਆ ਗਿਆ।
ਮੀਂਹ ਫੇਰ ਆ ਗਿਆ, ਲੱਗਦਾ ਨਹੀਂ ਸਾਨੂੰ ਗੱਲ ਨਹੀਂ ਕਰਨ ਦੇਣੀ।
ਨਹੀਂ, ਗੱਲ ਕਰਕੇ ਜਾਣੀ।
ਤੇ ਸਭ ਤੋਂ ਪਹਿਲੀ ਗੱਲ ਤੇ ਇਹ ਕਿ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਅੱਗੇ ਸੋਚਣ ਡਿਆ ਸੀ ਇੱਥੇ ਉੱਪਰ ਆਏ ਹਾਂ, ਜਦੋਂ ਦਾਣਾ ਪਾਣੀ ਵੀਡੀਓ ਸ਼ੁਰੂ ਕੀਤੀ ਸੀ ਤੇ ਨਵੰਬਰ ਮਹੀਨੇ 'ਚ ਇੱਥੇ ਸੀਨ ਕਰਾਇਆ ਸੀਗਾ, ਕਰਾਇਆ ਨਾ ਉੱਪਰ, ਤੇ ਮਤਲਬ ਘੱਟੋ ਘੱਟ ਵੀ ਤੇ ਨਵੰਬਰ ਕਿੰਨੇ ਛੇ ਸੱਤ ਅੱਠ ਮਹੀਨੇ ਹੋ ਗਏ, ਸਾਢੇ ਸੱਤ ਅੱਠ ਮਹੀਨੇ ਸਾਨੂੰ ਤਕਰੀਬਨ ਹੋ ਗਏ ਸੀ
ਸਾਢੇ ਸੱਤ ਵਜੇ। ਹੂੰ
ਜਦੋਂ ਅਸੀਂ ਦਾਣਾ ਪਾਣੀ ਵੀਡੀਓ ਸ਼ੁਰੂ ਕੀਤੀ ਸੀ।
ਹੂੰ
ਤੇ ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਤੇ ਸਾਰਿਆਂ ਨੇ ਆ ਜਾਓ ਤੁਸੀਂ, ਨਹੀਂ ਨਹੀਂ ਕੋਈ ਨਾ, ਸਾਰਿਆਂ ਨੇ ਬਹੁਤ ਵਧੀਆ ਮਤਲਬ ਕਿ ਸਾਥ ਦਿੱਤਾ ਵੀਡੀਓ ਦੇ ਵਿੱਚ, ਸਾਰਿਆਂ ਬੜੀ ਸਪੋਰਟ ਕੀਤੀ।
ਨਹੀਂ, ਜੋ ਮੈਂ ਚੁੰਨੀ ਲਈ ਨਾ ਉੱਤੇ। ਹੂੰ ਹੂੰ
ਵੀਡੀਓ ਵਿੱਚੋਂ ਵਧੀਆ ਵੀ ਚੱਲਦੀ ਰਹੀ, ਵਿੱਚੋਂ ਥੋੜ੍ਹੀ ਬੋਰ ਵੀ ਹੋ ਗਈ, ਪਰ ਫਿਰ ਵੀ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਸਾਡਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ।
ਹੂੰ
ਤੇ ਦਾਣਾ ਪਾਣੀ ਤੋਂ ਬਾਅਦ ਹੁਣ ਅਸੀਂ ਵੀਡੀਓ ਸ਼ੁਰੂ ਕੀਤੀ ਆ ਇੱਕ ਧੀਆਂ, ਜਿਹੜਾ ਟਾਈਟਲ ਆ ਵੀਡੀਓ ਦਾ ਉਹਦਾ ਪੂਰਾ ਨਾਮ ਆ ਧੀਆਂ ਧਰਤੀ ਤੇ ਬੋਝ। ਪਰ ਇਹਦਾ ਮਤਲਬ ਕਿਸੇ ਨੇ ਇਹ ਨਹੀਂ ਸਮਝਣਾ ਵੀ ਧਰਤੀ ਤੇ ਬੋਝ ਨੇ, ਉਹਦੇ ਮਗਰ ਕੁਐਸਚਨ ਮਾਰਕ ਆ, ਤੇ ਉਹ ਕੁਐਸਚਨ ਮਾਰਕ ਦਾ ਹੀ ਹੱਲ ਜਿਹੜਾ ਵਾ ਜਾਂ ਜਵਾਬ ਜਿਹੜਾ ਆ ਅਸੀਂ ਲੱਭਣਾ ਆ ਸਾਰੀ ਵੀਡੀਓ ਦੇ ਵਿੱਚ। ਅਨਮੋਲ ਥੱਲੇ ਆਵਾਜ਼ਾਂ ਮਾਰਨੇ, ਪਹਿਲਾਂ ਉਹਦੀ ਗੱਲ ਸੁਣਾਈਏ ਫਿਰ ਆਉਂਦੇ ਇੱਕ ਮਿੰਟ। ਹੂੰ ਅਨਮੋਲ ਦੀਆਂ ਛੁੱਟੀਆਂ ਵੀ ਮੁੱਕ ਚੱਲੀਆਂ ਤੇ ਅਸਲ 'ਚ ਇਹਦਾ ਵਿਚਾਰੇ ਦਾ ਕਾਰਡ ਨਹੀਂ ਇੱਕ ਬਣ ਡਿਆ। ਸਕੂਲ ਵਾਲੇ ਕੰਮ ਪਤਾ ਨਹੀਂ ਕਿੱਦਾਂ ਦਿੰਦੇ ਆ, ਕੰਮ ਉਹ ਦੇਣਾ ਚਾਹੀਦਾ ਜਿਹੜਾ ਬੱਚਿਆਂ ਦੇ ਵੱਸ ਦਾ ਹੋਵੇ।
ਨੰਬਰ ਫਿਲ ਕਰ ਲਓ ਨਾ ਪਹਿਲਾਂ।
ਕਿੱਦਾਂ ਫਿਰ ਅਨਮੋਲ, ਠੀਕ ਠਾਕ ਆ? ਧੁੱਪ ਨਾਲ ਵੇਖ ਲੈ ਕਿੱਦਾਂ ਲੈਣ ਪੈ ਗਈ ਕਿ ਖੇਡ ਖੇਡ ਕੇ।
ਇਹਨੂੰ ਕਿਹੜਾ ਕਹਿੰਦਾ ਨਾਲ ਸਿੱਧਾ।
ਤੇ ਗੱਲ ਸਾਡੀ ਰਹਿ ਗਈ ਅੱਧ 'ਚ। ਜਿਹੜੀ ਵੀਡੀਓ ਆ ਧੀਆਂ ਧਰਤੀ ਤੇ ਬੋਝ, ਬਹੁਤ ਵਧੀਆ ਕਨਸੈਪਟ ਆ, ਮਤਲਬ ਮੈਨੂੰ ਤਾਂ ਵਧੀਆ ਲੱਗੀ, ਬੜੀ ਵਧੀਆ ਵੀਡੀਓ ਆ। ਆਪਣੇ ਤੌਰ 'ਤੇ ਅਸੀਂ ਵਧੀਆ ਸ਼ੁਰੂ ਕੀਤੀ ਆ। ਬਾਕੀ ਹੁਣ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗਦੀ ਆ ਇਹ ਤਾਂ ਤੁਸੀਂ ਜਦੋਂ ਦੇਖੋਗੇ ਤਾਂ ਉਦੋਂ ਹੀ ਪਤਾ ਲੱਗਣਾ। ਤੇ ਬਾਕੀ ਜਿੱਦਾਂ ਬਾਕੀ ਵੀਡੀਓਜ਼ ਨੂੰ ਤੁਸੀਂ ਪਿਆਰ ਦਿੰਦੇ ਹੋ ਤੇ ਇਹਨੂੰ ਵੀ ਇੱਦਾਂ ਹੀ ਸਪੋਰਟ ਕਰਨੀ ਆ। ਤੇ ਸਾਰੇ ਜਣੇ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਦੂਜੀ ਵੀਡੀਓ 'ਚ ਨਹੀਂ ਕਹਿੰਦੇ ਸੀ ਕਿ ਗੱਡੀ ਗੱਡੀ ਵਾਲੀ ਗੱਲ ਹੋਈ ਜਾਂਦੀ ਆ।
ਵੀਡੀਓਜ਼ ਕਈ ਵਾਰੀ ਕੀ ਹੁੰਦਾ,
ਅਸੀਂ ਕੋਸ਼ਿਸ਼ ਕਰਨੇ ਆ ਵੀਡੀਓ ਨੂੰ ਮੋੜਨ ਦੀ, ਤੇ ਪਰ ਇਹ ਆ ਵੀ ਜਦੋਂ ਤੱਕ ਉਹਦੇ 'ਚ ਹਨਾ ਸਮਝ ਨਹੀਂ ਆਉਂਦੀ ਵੀ ਸਾਰਿਆਂ ਨੂੰ ਪਤਾ ਨਹੀਂ ਲੱਗ ਜਾਂਦਾ।
ਹਾਂ ਅਸੀਂ ਉਹ ਲਿਖ ਰਹੇ ਸੀਗੇ,
ਫਿਰ ਅਸੀਂ ਪਹਿਲਾਂ ਇੱਕ ਸਟੋਰੀ ਬਣਾਈ ਸੀ, ਮੈਨੂੰ ਲੱਗਦਾ ਮਾਂ ਦਾ ਵਿਛੋੜਾ ਹਨਾ, ਉਹਦੇ 'ਚ ਨਾ ਅਸੀਂ ਕੋਸ਼ਿਸ਼ ਕੀਤੀ ਸੀ ਵੀ ਕੁਛ ਉਹੀ ਚੀਜ਼ਾਂ ਵਿਖਾਉਣੀਆਂ ਵਾ ਜਿਹੜੀ ਕਿ ਆਡੀਅੰਸ ਦੇਖਣੀ।
ਹਾਂ ਹੂੰ
ਫਿਰ ਉਹਦੇ ਵਿੱਚ ਕੁਝ ਚੀਜ਼ਾਂ ਰਹਿ ਗਈਆਂ ਸੀ, ਜਿੱਦਾਂ ਸਾਰੇ ਕਹਿੰਦੇ ਸੀ ਵੀ ਮਤਲਬ ਜਿੱਦਾਂ ਉਹ ਭਰਾ ਤੇ ਉਹਦਾ ਉਹਦੇ ਕੋਲ ਗਿਆ ਨਹੀਂ, ਉਹਨੂੰ ਇਹ ਕਿੱਦਾਂ ਹੋ ਗਿਆ, ਪਹਿਲਾਂ ਤੋਂ ਉਹ ਕਿੱਦਾਂ ਸੀਗਾ, ਥੋੜਾ ਡੀਪਲੀ ਵਿਖਾਇਆ ਜਾਵੇ ਹਨਾ।
ਹੂੰ ਕੋਸ਼ਿਸ਼ ਇਹ ਕਰੀਦੀ ਹੈ ਕਿ ਜਿਹੜਾ ਮਤਲਬ ਹਰੇਕ ਡਿਟੇਲ ਡਿਟੇਲ ਸਾਰੀ ਦਿਖਾਈ ਜਾਵੇ। ਤੇ ਬਾਕੀ ਗਲਤੀਆਂ ਤੇ ਹੁੰਦੀਆਂ ਰਹਿੰਦੀਆਂ ਵਾ, ਕੰਮ ਆ ਤੇ ਹਰੇਕ ਕੰਮ ਦੇ ਵਿੱਚ ਹੁੰਦੀਆਂ ਗਲਤੀਆਂ, ਸਾਡੇ ਕੰਮ ਵਿੱਚ ਵੀ ਇੱਦਾਂ ਹੋ ਜਾਂਦੀਆਂ ਕਈ ਵਾਰੀ, ਕਈ ਵਾਰੀ ਐਡੀਟਿੰਗ 'ਚ ਹੋ ਜਾਂਦੀਆਂ ਨੇ, ਸਟੋਰੀ 'ਚ ਹੋ ਜਾਂਦੀਆਂ ਨੇ।
ਹਾਂਜੀ।
ਤੇ ਉਹ ਸਾਰੇ ਜਣਿਆਂ ਨੇ ਸਾਥ ਦੇਣਾ ਆ, ਮਤਲਬ ਕਿ ਇੰਨਾ ਨਹੀਂ ਕਰਨਾ ਵੀ ਪਤਾ ਨਹੀਂ ਕੀ ਹੋ ਗਿਆ ਵਾ।
ਅੱਜ ਵਾਲੀ ਸਟੋਰੀ ਜਿਹੜੀ ਹੈ ਨਾ, ਇਹ ਪੈਣੀ ਕਿੱਦਣ ਆ? ਕੱਲ ਪਰਸੋਂ ਪੈਣੀ ਨਾ ਉਹ ਉਹ ਮੈਂ ਲਿਖੀ, ਉਹ ਤੁਸੀਂ ਸਾਰੇ ਜਣੇ ਵੇਖਿਓ।
ਅੱਜ ਪਰਸੋਂ ਇਹ ਕੱਲ ਕੱਲ ਨਹੀਂ ਪਰਸੋਂ ਪੈਣੀ ਜਿਹੜੀ ਤਲਾਕ ਚੰਗਾ ਜਾਂ ਮੌਤ, ਅਸੀਂ ਹੁਣੇ ਲਿਖ ਕੇ ਜੀ ਹਟੇ ਆ।
ਪਰਸੋਂ ਪੈਣੀ ਨਾ ਉਹ ਮੈਂ ਲਿਖੀ, ਉਹ ਤੁਸੀਂ ਸਾਰੇ ਜਣੇ ਵੇਖਿਓ। ਠੀਕ। ਮੈਂ ਲਿਖੀ, ਮੈਂ ਆ ਵੇਲੋ ਡਾਇਰੀ ਮੇਰੇ ਕੋਲ।
ਤੇ ਤੇ ਜਿਹੜੇ ਹਾਂ Natt T V ਅਨਮੋਲ ਤੇ ਜਿਹੜੀ ਮੇਨ ਗੱਲ ਸੀਗੀ ਉੱਤੇ ਆਉਂਦੇ ਆਪਾਂ।
ਹਾਂ।
Natt T V ਅਨਮੋਲ ਤੇ ਨਵੀਂ ਵੀਡੀਓ ਸ਼ੁਰੂ ਕੀਤੀ ਆਪਾਂ, ਸਾਰਿਆਂ ਨੇ ਜ਼ਰੂਰ ਦੇਖਣੀ ਆ, ਸ਼ੇਅਰ ਕਰਨੀ ਆ ਤੇ ਕਮੈਂਟ ਕਰ ਕਰਕੇ ਜ਼ਰੂਰ ਦੱਸਣੀ ਆ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਵੀਡੀਓ ਤੁਹਾਨੂੰ ਬੋਰ ਨਾ ਹੋਣ ਦਈਏ, ਸਾਰਾ ਕੁਝ ਵਧੀਆ ਵਧੀਆ ਚੱਲਦਾ ਚੱਲਦਾ ਹੀ ਲੱਗੇ।
ਹੂੰ ਜਿੱਦਾਂ ਕੁਛ ਤੁਹਾਡੇ ਵੀ ਮਾਈਂਡ 'ਚ ਹੁੰਦਾ ਵੀ ਇਹ ਵੀਡੀਓ 'ਚ ਇਦਾਂ ਹੋਣਾ ਚਾਹੀਦਾ ਸੀ, ਤੁਸੀਂ ਵੀ ਦੱਸ ਸਕਦੇ ਹੋ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ,
ਇੱਕ ਕਿਸੇ ਨੇ ਕਮੈਂਟ ਕੀਤਾ ਸੀ ਵੀ ਸਾਡੇ ਕੋਲ ਸਟੋਰੀ ਹੈਗੀ ਹੈ ਤੇ ਅਸੀਂ ਦੱਸਣਾ ਚਾਹੁੰਦੇ, ਤੇ ਮੈਂ ਉਹਨਾਂ ਨੂੰ ਆਨਸਰ ਕੀਤਾ ਸੀ ਕਿ ਤੁਸੀਂ ਸਾਨੂੰ WhatsApp ਤੇ ਮੈਸੇਜ।
WhatsApp ਕਰ ਦਿਆ ਕਰੋ। ਅਗਰ ਕਿਸੇ ਨੇ ਵੀ ਸਾਡੇ ਨਾਲ ਗੱਲ ਕਰਨੀ ਆ ਜਾਂ ਮੈਸੇਜ ਕਰਨਾ ਆ ਜਾਂ ਕੁਝ ਦੱਸਣਾ ਆ ਜਾਂ ਪੁੱਛਣਾ ਆ ਤੇ ਚੈਨਲ ਦੇ ਉੱਤੇ WhatsApp number ਹੈਗਾ ਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਵੀਡੀਓ ਦੇ ਵਿੱਚ, ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ। Thank you. Sat Sri ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਦੋਵੇਂ ਜਣੇ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੀਂਹ ਪਿਆ ਸੀਗਾ ਸਵੇਰੇ ਸਵੇਰੇ ਤੇ ਬਹੁਤ ਵਧੀਆ ਮੌਸਮ ਜਿਹੜਾ ਹੋਇਆ ਵਾ, ਤੇ ਅਸੀਂ ਸੋਚਿਆ ਕਿ ਚਲੋ ਨਾਲੇ ਤੇ ਮੌਸਮ ਇੰਜੋਏ ਕਰਦੇ ਹਾਂ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ।
ਫੇਰ ਆ ਫੇਰ ਤੋਂ ਆ ਗਿਆ।
ਮੀਂਹ ਫੇਰ ਆ ਗਿਆ, ਲੱਗਦਾ ਨਹੀਂ ਸਾਨੂੰ ਗੱਲ ਨਹੀਂ ਕਰਨ ਦੇਣੀ।
ਨਹੀਂ, ਗੱਲ ਕਰਕੇ ਜਾਣੀ।
ਤੇ ਸਭ ਤੋਂ ਪਹਿਲੀ ਗੱਲ ਤੇ ਇਹ ਕਿ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਅੱਗੇ ਸੋਚਣ ਡਿਆ ਸੀ ਇੱਥੇ ਉੱਪਰ ਆਏ ਹਾਂ, ਜਦੋਂ ਦਾਣਾ ਪਾਣੀ ਵੀਡੀਓ ਸ਼ੁਰੂ ਕੀਤੀ ਸੀ ਤੇ ਨਵੰਬਰ ਮਹੀਨੇ 'ਚ ਇੱਥੇ ਸੀਨ ਕਰਾਇਆ ਸੀਗਾ, ਕਰਾਇਆ ਨਾ ਉੱਪਰ।
ਹੂੰ
ਤੇ ਮਤਲਬ ਘੱਟੋ ਘੱਟ ਵੀ ਤੇ ਨਵੰਬਰ ਕਿੰਨੇ ਛੇ ਸੱਤ ਅੱਠ ਮਹੀਨੇ ਹੋ ਗਏ, ਸਾਢੇ ਸੱਤ ਅੱਠ ਮਹੀਨੇ ਸਾਨੂੰ ਤਕਰੀਬਨ ਹੋ ਗਏ ਸੀ
ਸਾਢੇ ਸੱਤ ਵਜੇ। ਹੂੰ
ਜਦੋਂ ਅਸੀਂ ਦਾਣਾ ਪਾਣੀ ਵੀਡੀਓ ਸ਼ੁਰੂ ਕੀਤੀ ਸੀ।
ਹੂੰ
ਤੇ ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਤੇ ਸਾਰਿਆਂ ਨੇ ਆ ਜਾਓ ਤੁਸੀਂ, ਨਹੀਂ ਨਹੀਂ ਕੋਈ ਨਹੀਂ, ਸਾਰਿਆਂ ਨੇ ਬਹੁਤ ਵਧੀਆ ਮਤਲਬ ਕਿ ਸਾਥ ਦਿੱਤਾ ਵੀਡੀਓ ਦੇ ਵਿੱਚ, ਸਾਰਿਆਂ ਬੜੀ ਸਪੋਰਟ ਕੀਤੀ।
ਹੂੰ ਜੋ ਮੈਂ ਚੁੰਨੀ ਲਈ ਨਾ ਉੱਤੇ। ਹੂੰ ਹੂੰ
ਵੀਡੀਓ ਵਿੱਚੋਂ ਵਧੀਆ ਵੀ ਚੱਲਦੀ ਰਹੀ, ਵਿੱਚੋਂ ਥੋੜ੍ਹੀ ਬੋਰ ਵੀ ਹੋ ਗਈ, ਪਰ ਫਿਰ ਵੀ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਸਾਡਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ।
ਹੂੰ
ਤੇ ਦਾਣਾ ਪਾਣੀ ਤੋਂ ਬਾਅਦ ਹੁਣ ਅਸੀਂ ਵੀਡੀਓ ਸ਼ੁਰੂ ਕੀਤੀ ਆ ਇੱਕ ਧੀਆਂ, ਜਿਹੜਾ ਟਾਈਟਲ ਆ ਵੀਡੀਓ ਦਾ ਉਹਦਾ ਪੂਰਾ ਨਾਮ ਆ ਧੀਆਂ ਧਰਤੀ ਤੇ ਬੋਝ। ਪਰ ਇਹਦਾ ਮਤਲਬ ਕਿਸੇ ਨੇ ਇਹ ਨਹੀਂ ਸਮਝਣਾ ਵੀ ਧਰਤੀ ਤੇ ਬੋਝ ਨੇ, ਉਹਦੇ ਮਗਰ ਕੁਐਸਚਨ ਮਾਰਕ ਆ। ਤੇ ਉਹ ਕੁਐਸਚਨ ਮਾਰਕ ਦਾ ਹੀ ਹੱਲ ਜਿਹੜਾ ਵਾ ਜਾਂ ਜਵਾਬ ਜਿਹੜਾ ਆ ਅਸੀਂ ਲੱਭਣਾ ਆ ਸਾਰੀ ਵੀਡੀਓ ਦੇ ਵਿੱਚ। ਅਨਮੋਲ ਥੱਲੇ ਆਵਾਜ਼ਾਂ ਮਾਰਨੇ, ਪਹਿਲਾਂ ਉਹਦੀ ਗੱਲ ਸੁਣਾਈਏ ਫਿਰ ਆਉਂਦੇ ਇੱਕ ਮਿੰਟ। ਹੂੰ ਅਨਮੋਲ ਦੀਆਂ ਛੁੱਟੀਆਂ ਵੀ ਮੁੱਕ ਚੱਲੀਆਂ ਤੇ ਅਸਲ 'ਚ ਇਹਦਾ ਵਿਚਾਰੇ ਦਾ ਕਾਰਡ ਨਹੀਂ ਇੱਕ ਬਣ ਡਿਆ। ਸਕੂਲ ਵਾਲੇ ਕੰਮ ਪਤਾ ਨਹੀਂ ਕਿੱਦਾਂ ਦਿੰਦੇ ਆ, ਕੰਮ ਉਹ ਦੇਣਾ ਚਾਹੀਦਾ ਜਿਹੜਾ ਬੱਚਿਆਂ ਦੇ ਵੱਸ ਦਾ ਹੋਵੇ।
ਨੰਬਰ ਫਿਲ ਕਰ ਲਓ ਨਾ ਪਹਿਲਾਂ।
ਕਿੱਦਾਂ ਫਿਰ ਅਨਮੋਲ, ਠੀਕ ਠਾਕ ਆ? ਧੁੱਪ ਨਾਲ ਵੇਖ ਲੈ ਕਿੱਦਾਂ ਲੈਣ ਪੈ ਗਈ ਕਿ ਖੇਡ ਖੇਡ ਕੇ।
ਇਹਨੂੰ ਕਿਹੜਾ ਕਹਿੰਦਾ ਨਾਲ ਪਤਾ।
ਤੇ ਗੱਲ ਸਾਡੀ ਰਹਿ ਗਈ ਅੱਧ 'ਚ, ਜਿਹੜੀ ਵੀਡੀਓ ਆ ਧੀਆਂ ਧਰਤੀ ਦੇ ਬੋਝ, ਬਹੁਤ ਵਧੀਆ ਕਨਸੈਪਟ ਆ, ਮਤਲਬ ਮੈਨੂੰ ਤਾਂ ਵਧੀਆ ਲੱਗੀ, ਬੜੀ ਵਧੀਆ ਵੀਡੀਓ ਆ। ਆਪਣੇ ਤੌਰ ਤੇ ਅਸੀਂ ਵਧੀਆ ਸ਼ੁਰੂ ਕੀਤੀ ਆ। ਬਾਕੀ ਹੁਣ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗਦੀ ਆ ਇਹ ਤਾਂ ਤੁਸੀਂ ਜਦੋਂ ਦੇਖੋਗੇ ਤਾਂ ਉਦੋਂ ਹੀ ਪਤਾ ਲੱਗਣਾ। ਤੇ ਬਾਕੀ ਜਿੱਦਾਂ ਬਾਕੀ ਵੀਡੀਓਜ਼ ਨੂੰ ਤੁਸੀਂ ਪਿਆਰ ਦਿੰਦੇ ਹੋ ਤੇ ਇਹਨੂੰ ਵੀ ਇਦਾਂ ਹੀ ਸਪੋਰਟ ਕਰਨੀ ਆ। ਤੇ ਸਾਰੇ ਜਣੇ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓਜ਼।
ਇੱਕ ਦੂਜੀ ਵੀਡੀਓ 'ਚ ਨਹੀਂ ਕਹਿੰਦੇ ਸੀ ਕਿ ਗੱਡੀ ਗੱਡੀ ਵਾਲੀ ਗੱਲ ਹੋਈ ਜਾਂਦੀ ਆ, ਅਸੀਂ ਕੋਸ਼ਿਸ਼ ਕਰਨੇ ਆ ਵੀਡੀਓ ਨੂੰ ਮੋੜਨ ਦੀ, ਤੇ ਪਰ ਇਹ ਆ ਵੀ ਜਦੋਂ ਤੱਕ ਉਹਦੇ 'ਚ ਹਨਾ ਸਮਝ ਨਹੀਂ ਆਉਂਦੀ ਵੀ ਸਾਰਿਆਂ ਨੂੰ ਪਤਾ ਨਹੀਂ ਲੱਗ ਜਾਂਦਾ।
ਕਈ ਵਾਰੀ ਕੀ ਹੁੰਦਾ ਕਿ ਹਾਂ ਅਸੀਂ ਉਹ ਲਿਖ ਰਹੇ ਸੀਗੇ।
ਫਿਰ ਅਸੀਂ ਪਹਿਲਾਂ ਇੱਕ ਸਟੋਰੀ ਬਣਾਈ ਸੀ, ਮੈਨੂੰ ਲੱਗਦਾ ਮਾਂ ਦਾ ਵਿਛੋੜਾ ਹਨਾ, ਉਹਦੇ 'ਚ ਨਾ ਅਸੀਂ ਕੋਸ਼ਿਸ਼ ਕੀਤੀ ਸੀ ਵੀ ਕੁਛ ਉਹੀ ਚੀਜ਼ਾਂ ਵਿਖਾਉਣੀਆਂ ਵਾ ਜਿਹੜੀ ਕਿ ਆਡੀਅੰਸ ਦੇਖਣੀ।
ਹਾਂ ਹੂੰ
ਫਿਰ ਉਹਦੇ ਵਿੱਚ ਕੁਝ ਚੀਜ਼ਾਂ ਰਹਿ ਗਈਆਂ ਸੀ, ਜਿੱਦਾਂ ਸਾਰੇ ਕਹਿੰਦੇ ਸੀ ਵੀ ਮਤਲਬ ਜਿੱਦਾਂ ਉਹ ਭਰਾ ਤੇ ਉਹਦਾ ਉਹਦੇ ਕੋਲ ਗਿਆ ਨਹੀਂ, ਉਹਨੂੰ ਇਹ ਕਿੱਦਾਂ ਹੋ ਗਿਆ, ਪਹਿਲਾਂ ਤੋਂ ਉਹ ਕਿੱਦਾਂ ਸੀਗਾ, ਥੋੜਾ ਡੀਪਲੀ ਵਿਖਾਇਆ ਜਾਵੇ ਹਨਾ।
ਹੂੰ ਕੋਸ਼ਿਸ਼ ਇਹ ਕਰੀਦੀ ਹੈ ਕਿ ਜਿਹੜਾ ਮਤਲਬ ਹਰੇਕ ਡਿਟੇਲ ਡਿਟੇਲ ਸਾਰੀ ਦਿਖਾਈ ਜਾਵੇ। ਤੇ ਬਾਕੀ ਗਲਤੀਆਂ ਤੇ ਹੁੰਦੀਆਂ ਰਹਿੰਦੀਆਂ ਵਾ, ਕੰਮ ਆ ਤੇ ਹਰੇਕ ਕੰਮ ਦੇ ਵਿੱਚ ਹੁੰਦੀਆਂ ਗਲਤੀਆਂ। ਸਾਡੇ ਕੰਮ ਵਿੱਚ ਵੀ ਇਦਾਂ ਹੋ ਜਾਂਦੀਆਂ ਕਈ ਵਾਰੀ, ਕਈ ਵਾਰੀ ਐਡੀਟਿੰਗ 'ਚ ਹੋ ਜਾਂਦੀਆਂ ਨੇ, ਸਟੋਰੀ 'ਚ ਹੋ ਜਾਂਦੀਆਂ ਨੇ।
ਹਾਂਜੀ।
ਤੇ ਉਹ ਸਾਰੇ ਜਣਿਆਂ ਨੇ ਸਾਥ ਦੇਣਾ ਆ, ਮਤਲਬ ਕਿ ਇੰਨਾ ਨਹੀਂ ਕਰਨਾ ਵੀ ਪਤਾ ਨਹੀਂ ਕੀ ਹੋ ਗਿਆ ਵਾ।
ਅੱਜ ਵਾਲੀ ਸਟੋਰੀ ਜਿਹੜੀ ਆ ਨਾ, ਇਹ ਪੈਣੀ ਕਿੱਦਣ ਆ? ਕੱਲ ਪਰਸੋਂ ਪੈਣੀ ਨਾ ਉਹ ਉਹ ਮੈਂ ਲਿਖੀ, ਉਹ ਤੁਸੀਂ ਸਾਰੇ ਜਣੇ ਵੇਖਿਓ।
ਅੱਜ ਪਰਸੋਂ ਇਹ ਕੱਲ ਕੱਲ ਨਹੀਂ ਪਰਸੋਂ ਪੈ
ਪਰਸੋਂ ਪੈਣੀ ਨਾ ਉਹ ਮੈਂ ਲਿਖੀ, ਉਹ ਤੁਸੀਂ ਸਾਰੇ ਜਣੇ ਵੇਖਿਓ।
ਜਿਹੜੀ ਤਲਾਕ ਚੰਗਾ ਜਾਂ ਮੌਤ ਅਸੀਂ ਹੁਣੇ ਲਿਖ ਕੇ ਜੇ ਹਟੇ ਆ।
ਠੀਕ, ਮੈਂ ਲਿਖੀ, ਮੈਂ ਆ ਵੇਲੋ ਡਾਇਰੀ ਮੇਰੇ ਕੋਲ।
ਤੇ ਤੇ ਜਿਹੜੇ ਹਾਂ Natt T V ਅਨਮੋਲ ਤੇ ਜਿਹੜੀ ਮੇਨ ਗੱਲ ਸੀਗੀ ਉੱਤੇ ਆਉਂਦੇ ਆਪਾਂ।
ਹਾਂ।
Natt T V ਅਨਮੋਲ ਤੇ ਨਵੀਂ ਵੀਡੀਓ ਸ਼ੁਰੂ ਕੀਤੀ ਆਪਾਂ, ਸਾਰਿਆਂ ਨੇ ਜ਼ਰੂਰ ਦੇਖਣੀ ਆ, ਸ਼ੇਅਰ ਕਰਨੀ ਆ ਤੇ ਕਮੈਂਟ ਕਰ ਕਰਕੇ ਜ਼ਰੂਰ ਦੱਸਣੀ ਆ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਵੀਡੀਓ ਤੁਹਾਨੂੰ ਬੋਰ ਨਾ ਹੋਣ ਦਈਏ, ਸਾਰਾ ਕੁਝ ਵਧੀਆ ਵਧੀਆ ਚੱਲਦਾ ਚੱਲਦਾ ਹੀ ਲੱਗੇ।
ਹੂੰ ਜਿੱਦਾਂ ਕੁਛ ਤੁਹਾਡੇ ਵੀ ਮਾਈਂਡ 'ਚ ਹੁੰਦਾ ਵੀ ਇਹ ਵੀਡੀਓ 'ਚ ਇੱਦਾਂ ਹੋਣਾ ਚਾਹੀਦਾ ਸੀ, ਤੁਸੀਂ ਵੀ ਦੱਸ ਸਕਦੇ ਹੋ।
ਹਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ,
ਇੱਕ ਕਿਸੇ ਨੇ ਕਮੈਂਟ ਕੀਤਾ ਸੀ ਵੀ ਸਾਡੇ ਕੋਲ ਸਟੋਰੀ ਹੈਗੀ ਹੈ, ਤੁਸੀਂ ਦੱਸਣਾ ਚਾਹੁੰਦੇ, ਤੇ ਮੈਂ ਉਹਨਾਂ ਨੂੰ ਆਨਸਰ ਕੀਤਾ ਸੀ ਕਿ ਤੁਸੀਂ ਸਾਨੂੰ WhatsApp ਤੇ ਮੈਸੇਜ।
WhatsApp ਕਰ ਦਿਆ ਕਰੋ। ਅਗਰ ਕਿਸੇ ਨੇ ਵੀ ਸਾਡੇ ਨਾਲ ਗੱਲ ਕਰਨੀ ਆ ਜਾਂ ਮੈਸੇਜ ਕਰਨਾ ਆ ਜਾਂ ਕੁਝ ਦੱਸਣਾ ਆ ਜਾਂ ਪੁੱਛਣਾ ਆ ਤੇ ਚੈਨਲ ਦੇ ਉੱਤੇ WhatsApp number ਹੈਗਾ ਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਵੀਡੀਓ ਦੇ ਵਿੱਚ। ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ। Thank you.